ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਪੱਟੀ ਤਹਿਸੀਲ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਮਿਲਕ ਫਾਰਮ ਤੇ ਆਏ ਆ Dr. ਗੁਰਸਾਹਿਬ ਸਿੰਘ ਹੋਣਾ ਦੇ ਕੋਲ। ਸੋ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਠੀਕ ਆ ਜੀ। ਕੋਈ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆਪਾਂ ਦਿੰਦੇ ਰਹੀਦਾ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਤਕਰੀਬਨ ਹਰੇਕ ਨਸਲ ਬਰੀਡ ਦੀਆਂ ਹਾਜ਼ਰ ਨੇ, ਠੀਕ ਆ ਜੀ। ਅੱਠ ਸੱਤ ਪਸ਼ੂ ਦਿਖਾਉਣੇ ਸੀ ਤੁਹਾਨੂੰ। ਫਿਲਹਾਲ ਹੁਣ ਜਿਹੜੇ ਅਵੇਲੇਬਲ ਨੇ ਮੌਕੇ ਤੇ, ਇਹ ਚਾਰ ਐਨੀਮਲ ਨੇ ਜਰਸੀ ਬਰੀਡ ਦੇ ਵਿੱਚ, ਗਰਲੈਂਡੋ, ਐਚ ਐਫ ਤੇ ਬਾਕੀ ਤੁਹਾਨੂੰ ਕ੍ਰੋਸ ਬਰੀਡ ਦੇ ਵਿੱਚ ਵਹਿੜਾਂ ਹੋਰ ਵੀ ਦਿਖਾ ਦਿਆਂਗੇ ਆਪਾਂ।
ਅੱਛਾ,
ਮਾਲ ਤਕਰੀਬਨ ਅੱਜ ਛੇ ਸੱਤ ਨਗ ਸੀਗੇ, ਠੀਕ ਆ ਜੀ। ਸੋ ਤਰੀਕ ਅੱਜ ਬਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸੋ ਇਸੇ ਤਰ੍ਹਾਂ ਮਾਲ ਚੰਗਾ ਚੰਗਾ, ਬਿਲਕੁਲ ਸਾਫ ਸੁਥਰਾ ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਤੇ। Dr. ਗੁਰਸਾਹਿਬ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਡਾਕਟਰ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ, ਬਾਬਾ ਬੁੱਢਾ ਸਾਹਿਬ ਜੀ ਦੀ।
ਠੀਕ ਹੋ ਡਾਕਟਰ? ਕਿਵੇਂ ਵਹਿੜਾ ਬੂੜਾ ਚੰਗੀਆਂ ਮਰ ਗਈਆਂ ਤੇ ਛਾਲਾਂ?
ਹਾਂਜੀ ਹਾਂਜੀ, ਵਹਿੜਾ ਵਧੀਆ ਜੀ। ਹਾਂਜੀ, ਚੱਲੀ ਜਾਂਦਾ ਜੀ ਕੰਮ ਕਰ।
ਠੀਕ ਆ।
ਸਗੋਂ ਤੁਸੀਂ ਜ਼ਿਆਦਾ ਬਿਜੀ ਸੀ, ਦੋ ਦਿਨ ਹੋ ਗਏ ਜੀ ਵੀਡੀਓ ਦੇ ਵਿੱਚ।
ਹਾਂ ਹਾਂ ਠੀਕ।
ਚਲੋ ਮਹਾਰਾਜ ਤੁਹਾਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ੇ ਗੁਰੂ ਰਾਮਦਾਸ।
ਚਲੋ ਤੁਹਾਨੂੰ ਵੀ ਮਾਲਕ ਇਸੇ ਤਰ੍ਹਾਂ ਬਖਸ਼ੇ ਭਰਾਵਾ।
ਹਾਂਜੀ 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 ਹਾਂਜੀ
ਮਾਲ ਹੈ ਤੇ ਸਾਹ ਹੀ ਨਹੀਂ ਆਉਂਦਾ ਜਦੋਂ ਹੇਠ ਉੱਤੇ ਮਾਲ ਤੁਰਿਆ ਆਉਂਦਾ ਹੈ।
ਹਾਂਜੀ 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 ਹਾਂਜੀ।
ਅੱਛਾ ਡਾਕਟਰ, ਅੱਜ ਵਹਿੜਾ ਵੈਸੇ ਆਪਣੇ ਕੋਲ ਸੱਤ ਅੱਠ ਕੁ ਨਗ ਸੀਗੇ।
ਅੱਠ ਹੀ ਵਹਿੜਾ ਸੰਧੂ ਸਾਹਿਬ, ਜਦੋਂ ਤੁਹਾਨੂੰ ਕੱਲ ਸਵੇਰੇ ਤੁਸੀਂ ਆਖਿਆ ਚਲ ਟਾਈਮ ਨਹੀਂ ਹੈਗਾ, ਚਲੋ ਵੀਡੀਓ ਮੈਨੂੰ ਪਾ ਲੈਣ, ਮੈਂ ਚਲੋ ਕੋਈ ਨਹੀਂ, ਆਪਾਂ ਲਾਸਟ ਤੇ ਹੀ ਚੰਗੇ ਆ, ਕੋਈ ਨਹੀਂ, ਜਿਹੜੇ ਕਾਲੇ ਆ ਉਹ ਚੰਗਾ ਵਾ, ਉਹ ਪਹਿਲਾਂ ਚਲੋ ਵੀਰ ਭੈਣ ਭਰਾ ਆਪਾਂ ਸਹਿਜ ਮੱਤੇ ਵਾਲੇ ਆ, ਕੋਈ ਨਹੀਂ
ਆ ਆਹ ਠੰਡੇ ਮਤੇ ਨਾਲ ਕੰਮ ਚਲਾਈਏ ਹਨਾ। ਕੰਮ ਆਪਣਾ ਲੰਮਾ ਤੋਂ ਸਟਾਰਟਿੰਗ ਤੋਂ ਕਿੰਨੇ ਟਾਈਮ ਤੋਂ ਲੰਮਾ ਤੁਰਿਆ ਆਉਂਦਾ ਤਾਂ ਲੰਮਾ ਹੀ ਜਾਣਾ ਤੇ।
ਨਹੀਂ ਕੋਈ ਨਹੀਂ ਕੋਈ ਨਹੀਂ। ਹੁਣ ਤੁਸੀਂ ਸਵੇਰੇ ਮੈਨੂੰ ਫੋਨ ਲਾਇਆ ਵੀ ਸਾਹਿਬ ਨਹੀਂ ਟਾਈਮ ਨਹੀਂ ਹੈਗਾ, ਮੈਂ ਕੋਈ ਨਹੀਂ ਸੰਧੂ ਸਾਹਿਬ ਸ਼ਾਮਾਂ ਨੂੰ ਬਣਾ ਲਿਓ।
ਆ ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਤੁਸੀਂ ਕੱਲ ਸ਼ਾਮਾਂ ਨੂੰ ਆਖਿਆ ਸਵੇਰੇ ਬਣਾਵਾਂਗੇ, ਸਵੇਰੇ ਵੀ ਤੁਸੀਂ ਆਖਿਆ ਅੱਜ ਟਾਈਮ ਨਹੀਂ ਹੈਗਾ।
ਹਾਂ, ਅੱਜ ਵੀ ਵੇਰ ਚੱਲਿਆ ਸੀ।
ਹੁਣ ਜਾਂਦੇ ਜਾਂਦੇ ਘਰ ਨੂੰ ਆ ਪੰਜ ਕਿਲੋਮੀਟਰ ਰਹਿ ਗਏ ਤੇ ਮੈਂ ਕਿਹਾ ਚਲੋ ਬਣਾਈ ਦਈ ਹੁਣ ਵੀਡੀਓ ਜੀ।
ਆਹੋ ਆ ਠੀਕ ਆ।
ਹਾਂਜੀ ਹਾਂਜੀ।
ਲੈ ਵੀ ਡਾਕਟਰ, ਸ਼ੁਰੂਆਤ ਕਰ ਲਾ, ਕਿਹੜੇ ਪਾਸਿਓਂ ਕਰਦੇ ਆ ਵੀਰ?
ਸੰਧੂ ਸਾਹਿਬ ਸੂਈ ਤੋਂ ਕਰਵਾ ਦਿੰਦੇ ਆ ਗਰਲੈਂਡੋ ਤੋਂ ਹੀ, ਬਹੁਤ ਪਿਆਰੀ ਵਹਿੜ ਜੇ
ਆ ਜਾਓ। ਸੋ ਸ਼ੁਰੂਆਤ ਦੋਸਤੋ ਇਧਰ ਇੱਕ ਗਰਲੈਂਡੋ ਨਸਲ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਦਾਂਗੇ।
ਇਹ ਸੰਧੂ ਸਾਹਿਬ। ਰਾਤ ਦੀ ਸੂਈ ਹੁਣ ਆ ਵੇਖ ਲਓ, ਸਾਫ਼ ਹੋ ਗਈ ਆ, ਜੇਰ ਦੂਰ ਪੈ ਗਈ ਆ, ਜੇਰ ਦੀ ਪ੍ਰੋਪਰ ਵੀਡੀਓ ਹੈਗੀ ਆ ਤੇ ਮੇਲ ਕਾਫ ਜੇ।
ਠੀਕ ਆ, ਠੀਕ ਆ। ਮਗਰ ਬੱਚਾ ਆ ਗਿਆ। ਸੂਆ ਕਿੰਨਵਾਂ ਬਾਈ?
ਹਾਂਜੀ, ਇਹ ਦੂਜਾ ਸੂਆ, ਬਹੁਤ ਪਿਆਰੀ ਵਹਿੜ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ, ਗਰਲੈਂਡੋ ਦੇ ਵਿੱਚ।
ਸੋ ਬਾਕੀ ਤੁਸੀਂ ਵੇਖ ਸਕਦੇ, ਠੀਕ ਆ ਜੀ, ਕ੍ਰਾਸ ਬਰੀਡ ਦੇ ਵਿੱਚ ਆ, ਗਰਲੈਂਡੋ ਦੇ ਵਿੱਚ ਕ੍ਰਾਸ ਆ ਤੇ ਥਣ ਚਾਰੇ ਆ ਕਰਮਾਂ ਵਾਲੀ ਦੇ। ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਆ, ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਕੋਈ ਬੱਚਾ ਐਕਟਰਾ ਨਹੀਂ ਲੱਗਾਗਾ, ਚਾਰੇ ਥਣ ਮੁੱਠੀ ਮੁੱਠੀ ਥਣ।
ਬਾਕੀ ਸੰਧੂ ਸਾਹਿਬ ਵਹਿੜ ਬੜੀ ਕਮਾਲ ਦੀ ਹੈ, ਸੋਹਣੀ ਸਾਣੀ ਬੜੀ ਹੈ
ਹਾਂ, ਸੋ ਚੱਡਾ ਲੇਵਾ ਕਰੋ ਚੈੱਕ।
ਤੇ
ਬਾਕੀ ਆ ਮੂੰਹ ਮੱਥਾ, ਫੇਸ ਫੂਸ ਕੁਆਲਿਟੀ ਇਹਦੀ।
ਇਹ ਬੜੀ ਪਿਆਰੀ ਜੀ ਤੇ ਚਵਾਈ ਇੰਨੀ ਸੋਹਣੀ ਲੱਗੀ ਵੀ ਗੱਲ ਹੀ ਛੱਡ ਦੋ।
ਹੂੰ
ਤੇ ਥਣ ਜਿਹੜਾ ਸੰਧੂ ਸਾਹਿਬ ਗੁਲਾਬੀ ਲੱਗਾ ਤੇ ਕੱਦ ਵੀ ਵਧੀਆ, ਥਣ ਲੇਵਾ ਵੀ ਬਹੁਤ ਸਾਫ ਸੁਥਰੀ ਹੈ, ਗਰਮੀ ਦੀ ਜਿੰਦ
ਹੂੰ ਠੀਕ ਆ, ਠੀਕ ਆ। ਸੋ ਆਹ ਮਗਰ ਬੱਚਾ ਆ ਗਿਆ, ਠੀਕ ਆ ਜੀ। ਸੋ ਰਾਤ ਹੀ ਸੂਈ ਆ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਜੇਰ ਜੂਰ ਪ੍ਰੋਪਰ ਹੀ ਪੈ ਗਈ ਆਪਣੇ ਕੋਲ ਹਨਾ।
ਬਿਲਕੁਲ ਸੰਧੂ ਸਾਹਿਬ, ਉਹਦੀ ਆਪਣੀ ਗਰੰਟੀ।
ਠੀਕ ਆ। ਸੋ ਬਾਕੀ ਪੂਰਾ ਸਾਫ ਸੁਥਰਾ ਪਸ਼ੂ ਐਨੀਮਲ ਆ, ਜਿੱਥੋਂ ਵੀ ਐਨੀਮਲ ਮਿਲਦਾ ਸਾਫ ਸੁਥਰਾ ਮੇਰਾ ਵੀਰ ਖਰੀਦ ਖਰੀਦਦਾਰੀ ਕਰਿਆ ਕਰੋ, ਠੀਕ ਆ ਜੀ।
ਸੰਧੂ ਸਾਹਿਬ ਜੀ ਆਪਾਂ ਸਾਫ ਸੁਥਰਾ ਮਾਲ ਲਿਆਉਂਦੇ ਨਾ, ਤੇ ਵੀਰ ਭੈਣ ਭਰਾ ਜਿਹੜੇ ਤੇ ਆਪਾਂ ਨੂੰ ਚਾਹਣ ਵਾਲੇ ਜਾਂ ਵੇਖਣ ਵਾਲੇ ਰਾਜ ਸੰਧੂ ਡੇਅਰੀ ਫਾਰਮ ਨੂੰ, ਉਹਨਾਂ ਨੂੰ ਤਾਂ ਪਤਾ ਹੀ ਪਤਾ ਵਾ ਕਿ ਕਿਹੋ ਜਿਹਾ ਮਾਲ ਆਉਂਦਾ ਜੀ।
ਹਾਂ,
ਆਪਾਂ ਸਾਫ ਸੁਥਰਾ ਮਾਲ ਲੈ ਕੇ ਆਈਦਾ।
ਬਿਲਕੁਲ ਜੀ।
ਤਾਈਓ ਤੇ ਆਪਣਾ ਸੰਧੂ ਸਾਹਿਬ ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਪੰਜਾਬ ਹਰ ਸਟੇਟ ਦੇ ਮਾਲ ਜਾਂਦੇ ਆ।
ਓਕੇ Dr ਸਾਹਿਬ ਜੀ, ਕੀ ਡਿਮਾਂਡ ਕੀ ਮੁੱਲ?
ਬਿਲਕੁਲ ਜਾਇਜ਼ ਸੰਧੂ ਸਾਹਿਬ, ਇਹ ਛਿਆਹਠ ਹਜ਼ਾਰ ਦੀ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰ ਲਈਏ।
ਹਾਂ, ਛਿਆਹਠ ਹਜ਼ਾਰ ਦੀ।
ਹਾਂਜੀ
ਮਾਲ ਪੂਰਾ ਰਹਿਤ ਰੂਤ ਕਰਕੇ ਦਿੱਤੀ ਚੱਲੀਏ।
ਬਿਲਕੁਲ ਸੰਧੂ ਸਾਹਿਬ, ਚਲੋ ਸਵੇਰ ਦੀਆਂ ਵੀਡੀਓ ਪਾਉਂਦੇ, ਕਿੱਡੀ ਸਾਫ ਸੁਥਰੀ ਵੱਛੀ ਛਿਆਹਠ ਹਜ਼ਾਰ ਦੀ, ਬਿਲਕੁਲ ਜਾਇਜ਼ ਮੁੱਲ ਜੀ।
ਹਾਂ ਲਓ ਵੀ, ਇਹ ਛਿਆਹਠ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ।
ਚਵਾਈ ਦੀ ਬੜੀ ਵਧੀਆ ਸੰਧੂ ਸਾਹਿਬ, ਮੋਟੀ ਧਾਰ ਆਉਂਦੀ ਹੈ।
ਠੀਕ ਹੈ ਜੀ। ਲਓ ਵੀ ਠੀਕ ਆ। ਸੋ ਚਾਰੇ ਥਣਾਂ ਦਾ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀਆਂ, ਠੀਕ ਆ। ਇੱਧਰ ਡਾਕਟਰ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਆ ਵੱਛੀ ਆ ਗਈ ਆ।
ਹਾਂਜੀ ਹਾਂਜੀ, ਇਹ ਵੀ ਸੂਈ ਹੈ ਤਾਜੀ, ਮੇਲ ਕਾਫ ਜੀ, ਇਹ ਤਾਜੀ ਸੂਈ ਜੇ, ਤੀਜਾ ਚੌਥਾ ਦਿਨ ਸੰਧੂ ਸਾਹਿਬ, ਪੰਦਰਾਂ ਸੋਲਾਂ ਲੀਟਰ।
ਹਾਂਜੀ, ਅੱਜ ਤੀਜਾ ਚੌਥਾ ਦਿਨ, ਬੌਲਾ ਕਿੰਨਾ ਦੇ ਥੱਲੇ? ਪੰਦਰਾਂ ਸੋਲਾਂ ਲੀਟਰ।
ਹਾਂਜੀ, ਤੇ ਬੜੀ ਵਧੀਆ ਪਿਆਰੀ ਜੀ ਥਾਣ ਸੰਧੂ ਸਾਹਿਬ, ਬੜਾ ਪਿਆਰਾ ਲੱਗਾ।
ਲਓ ਵੀ ਠੀਕ ਆ ਜੀ, ਤੀਜਾ ਚੌਥਾ ਦਿਨ ਆ।
ਮੇਨ ਗੱਲ ਹੁੰਦੀ ਥਾਣ ਦੀ, ਕਈ ਵੀ ਵੀਰ ਭੈਣ ਭਰਾ।
ਵੀ ਥਾਣਾ 'ਚ ਚਾਰ ਵਹਿੜਾਂ ਦਿਖਾਉਣੀਆਂ, ਚਾਰੇ ਵਹਿੜਾਂ ਇੱਕ ਤੋਂ ਇੱਕ ਵੱਧ ਗਈ ਹੈ। ਸੋ ਥਣ ਥੁਣ ਕਰਮਾਂ ਵਾਲੀਆਂ ਸਾਰੀਆਂ ਨੂੰ ਇੱਕੋ ਜਿਹੇ ਲੱਗੇ, ਠੀਕ ਆ ਜੀ, ਮਤਲਬ ਮੁੱਠੀ ਮੁੱਠੀ ਆ।
ਬਾਕੀ ਜਿਹੜੀ ਆਪਾਂ ਇਹ ਸ਼ਹਿਰ ਅੱਜ ਵਿਖਾ ਦੇਣੀ ਨਾ, ਇੱਕ ਨਾ ਅੱਜ ਤੋਂ ਮੇਰੇ ਖਿਆਲ ਨਾਲ ਛੇ ਸੱਤ ਮਹੀਨੇ ਪਹਿਲਾਂ ਏਡੀ ਵਹਿੜ ਆਈ ਐਰ ਸ਼ਹਿਰ, ਜਿਹੜੀ ਅੱਜ ਵਿਖਾਉਣੀ।
ਆ ਆ
ਬਾਕੀ ਇਹ ਵੀ ਬੜੀ ਪਿਆਰੀ ਸੰਧੂ ਸਾਹਿਬ, ਵੇਖੋ ਜੀ, ਇਹ ਵੀ ਨਖਰਾ ਹੀ ਆ ਸਫਾਈਆਂ।
ਹਾਂ ਲਓ ਵੀ ਠੀਕ ਆ ਜੀ। ਹਾਈਟ ਵੀ ਕਿਸਾਨ ਵੀਰੋ ਮੀਡੀਅਮ, ਲੰਬਾਈ ਲੰਬੂਈ ਬਹੁਤ ਆ ਬੱਚੀ ਦੀ। ਤੇ ਤਿੰਨ ਚਾਰ ਦਿਨ ਦਾ ਸਮਾਂ ਹੋਇਆ, ਪੰਦਰਾਂ ਸੋਲਾਂ ਕਿਲੋ ਇਸ ਵਕਤ ਕੋਈ ਬੌਲਾ ਹੈਗਾ ਇਹਦੇ ਥੱਲੇ।
ਸੰਧੂ ਸਾਹਿਬ ਇਹਨੇ ਸਹੀ ਦੁੱਧ ਚਵਾਇਆ ਨੇ ਵੀਹ ਲੀਟਰ ਚਵਾਇਆ ਜੀ, ਤੇ ਅੱਖ ਵੀ ਰੱਖਦੀ ਆ ਸੰਧੂ ਸਾਹਿਬ।
ਠੀਕ ਆ ਬਈ, ਇਹ ਸਹੀ ਆ। ਮਗਰ ਇਹਦੇ ਵੀ ਡਾਕਟਰ ਬੱਚਾ ਹੀ ਆ।
ਮੇਲ ਕਾਫ ਤਾਜੀ ਸੂਈ, ਗਿੱਲੇ ਨਾੜੂ ਦੇ ਵਿੱਚ ਨਾੜੂ ਵਿਖਾ ਦਾਂਗੇ ਆਪਾਂ।
ਲਓ ਜੀ, ਠੀਕ ਆ। ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗੇ ਤੋਂ ਵਿਖਾ ਦਈਏ ਥਣ ਤੋਂ। ਆਹ ਕਰੋ ਚੈੱਕ। ਠੀਕ ਆ। ਲਓ ਵੀ ਠੀਕ ਆ।
ਆਹ ਵੇਖ ਲਓ ਸੰਧੂ ਸਾਹਿਬ, ਗਿੱਲੇ ਨਾੜੂ ਦੇ ਵਿੱਚ ਹੀ ਆ
ਸੋ ਨਾੜੂਆ ਨਾਲ ਆ ਬੱਚੇ ਦੇ, ਆਹ ਮੇਲ ਕਾਫ ਆ ਇਸੇ ਬੈਠ ਦਾ। ਤੇ
ਚਵਾਈ। ਤੇ ਸੰਧੂ ਸਾਹਿਬ ਜਿਸ ਤਰ੍ਹਾਂ ਕਹਿੰਦੇ ਧਰਤੀ ਪਾੜਿਆ, ਉਹ ਚੀਜ਼ ਹੀ ਆ ਇਹਦੀ ਚਵਾਈ, ਇੰਨੀ ਚਵਾਈ ਨਹੀਂ ਜ਼ਿੰਦਗੀ 'ਚ।
ਆ ਠੀਕ ਆ ਬਾਈ, ਸੋ ਬੱਚਾ ਲਾ ਦਿੰਨੇ ਆ, ਠੀਕ ਆ ਜੀ। ਉਸ ਤੋਂ ਬਾਅਦ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇਹਦੀ ਵੀ ਤਸੱਲੀ ਕਰਾ ਦਿੰਨੇ ਆ।
ਆ ਵੇਖ ਸੰਧੂ ਸਾਹਿਬ, ਪੋਲੀ ਜਾਂਦੀ ਜੀ।
ਹੂੰ
ਲਓ ਜੀ,
ਠੀਕ ਹੈ ਜੀ, ਠੀਕ ਹੈ। ਅੱਛਾ ਡਾਕਟਰ, ਇਹਦਾ ਮੁੱਲ ਕੀ ਕਰਦੇ ਪਏ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ, ਬਿਲਕੁਲ ਜਾਇਜ਼।
ਹਾਂ, ਅੱਸੀ ਹਜ਼ਾਰ ਦੀ। ਇਹ ਗੱਭਣ ਏ?
ਹਾਂਜੀ, ਦੂਜਾ ਸੂਆ ਤੇ ਕੰਨ ਵੇਖੋ ਕਿੰਨਾ ਛੋਟਾ, ਸਮੋਲ ਜੇ ਕੰਨ ਜੇ, ਬਰੀਡ ਚ ਬੜੀ।
ਹਾਂ ਹਾਂ, ਨਹੀਂ ਚੰਗੀ ਕੁਆਲਿਟੀ ਹੈ ਵੀ ਹੈ। ਲਓ ਵੀ ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ ਵੈੜ ਆ, ਗ੍ਰੇ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ ਜਿਹਾ। ਸੋ ਚਾਰੇ ਥਣ ਕਰਮ ਵਾਲੀ ਨੂੰ ਲੱਗੇ ਆ, ਬਹੁਤ ਸੋਹਣੀ ਸਪੇਸ ਵੱਡ।
ਇਹ ਵੀ Dr. ਸਾਹਿਬ ਲੈ ਜੂ ਅਜੇ ਸਮਾਂ ਕੋਈ?
ਇਹ ਸੰਧੂ ਸਾਹਿਬ ਪੰਜ ਛੇ ਦਿਨ ਬਾਕੀ ਜੇ।
ਹਾਂ,
ਇਹਨੇ ਜਿਹੜਾ ਸਹੀ ਦੁੱਧ ਚਵਾਇਆ ਜੇ, ਉਹ ਸਤਾਰਾਂ ਲੀਟਰ ਪਹਿਲੇ ਨੇ ਚਵਾਇਆ।
ਹੂੰ ਪਹਿਲੇ ਸੂਏ।
ਹਾਂਜੀ, ਝੋਲੀ ਝਾਲੀ ਵੇਖੋ ਜੀ ਕਿੰਨੀ ਹੈ,
ਲਓ ਵੀ ਸੋ ਸਤਾਰਾਂ ਕੁ ਲੀਟਰ ਦੋਸਤੋ ਪਿਛਲੇ ਸੂਏ ਆ, ਜਿਉਂ ਪਿਛੋਂ ਰਿਕਾਰਡ ਜਾਂ ਵੇਰਵਾ ਦਿੱਤਾ ਗਿਆ ਉਸ ਅਕੋਰਡਿੰਗ ਆਪਾਂ ਗੱਲ ਕਰਦੇ ਹਾਂ, ਠੀਕ ਆ।
ਥਣ ਬੜਾ ਪਿਆਰਾ ਲੱਗਾ। ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰਾਓ ਤੇ ਕੰਨ ਚੈੱਕ ਕਰਾਓ।
ਹੂੰ
ਇਹ ਬੜੇ ਸਮੋਲ ਜਿਹਾ ਕੰਨ ਆ, ਛੋਟਾ ਜਿਹਾ ਸਹੀ ਵਰਗੀ ਜੀ।
ਲਓ ਜੀ, ਠੀਕ ਹੈ ਜੀ, ਸਾਏ ਵਰਗੀ ਹੈ। ਹਾਂ
ਬਾਕੀ ਠੰਡੀ ਤੇਰੀ ਸੰਧੂ
ਲਓ ਵੀ ਬਹੁਤ ਪਿਆਰੀ ਵੈੜ ਆ, ਠੀਕ ਆ ਜੀ। ਸੋ ਦੂਜਾ ਸੂਆ ਇਸ ਵੈੜ ਨੇ ਸੂਣਾ, ਸੋ ਤਿਆਰੀ ਤੇ ਆਲਮੋਸਟ, ਬਾਕੀ ਕੋਈ ਦੋ ਚਾਰ ਦਿਨ ਹੋ ਸਕਦਾ, ਪੰਜ ਦਿਨ, ਹਫ਼ਤੇ ਦਾ ਦੇ ਅੰਦਰ ਅੰਦਰ ਕਰਮ ਵਾਲੀ ਆਈ ਖਲੋਤੀ ਆ ਤੇ ਚੰਗੀ ਥੱਲਿਓ ਬਣੀ ਆ। ਅੱਜ ਵੀ ਮੌਕੇ ਤੇ ਜੇਕਰ ਆਪਾਂ ਗੱਲ ਕਰੀਏ ਚੰਗੀ ਬਣੀ ਆ। ਸੋ ਹਾਂ, ਇਹ Dr.
ਬੜੀ ਬਣ ਜਾਣੀ ਸੰਧੂ ਸਾਹਿਬ।
ਸਾਹਿਬ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਇਹ ਨਹੀਂ ਵੀ ਆਪਾਂ ਜਰਸੀ ਦੇ ਮੁੱਲ ਵੱਧ ਕਰ ਲੈਣਾ, ਛੋਟਾ ਜਿਹਾ ਮੁੱਲ ਆ, ਇਹ ਸਤਾਹਠ ਹਜ਼ਾਰ ਦੀ ਸਾਨੂੰ।
ਹਾਂ ਹਾਂ ਸਤਾਹਠ ਹਜ਼ਾਰ ਦੀ, ਠੀਕ ਹੈ ਬਾਈ।
ਹਾਂਜੀ,
ਲਓ ਵੀ ਇਹ ਸਤਾਹਠ ਹਜ਼ਾਰ ਦੀ ਵੈੜ ਮਿਲ ਜੂਗੀ, ਗੱਭਣ ਆ। ਸੋ ਤਿਆਰੀ ਤੇ ਆ ਤਕਰੀਬਨ, ਕੋਈ ਮੇਰਾ ਭਰਾ ਸੌਦਾ ਕਰਦਾ ਕੋਈ ਦੋ ਚੌਂ ਦਿਨਾਂ ਦੇ ਵਿੱਚ ਕਰਮ ਵਾਲੀ ਸੂਸ ਸਵਾ ਪਾ ਜਾਣੀ।
ਕੋਈ ਸੰਧੂ ਸਾਹਿਬ ਭੂਰ ਛੱਟਾ ਨਹੀਂ, ਬੜੀ ਚਵਾਈ ਦੀ ਖਬਰਦਾਰ ਆ, ਉਹੋ ਜਿਹੀ ਨਹੀਂ ਗੱਲ ਕੋਈ।
ਹਾਂ
ਬੈੜ ਵੀ ਚੰਗੀ ਆਲਮੋਸਟ ਹੀ ਜਿੰਨੀ ਹੈਗੀ ਆ, ਤੇ ਕਾਫੀ ਕਲਰ ਦੇ ਵਿੱਚ ਕਿੱਡਾ ਕਲਰ ਪਿਆਰਾ ਕਲਰ ਆ ਜੀ।
ਬਹੁਤ ਸੋਹਣਾ ਭਾਂਡਾ ਭੂੰਡਾ ਥੱਲੇ, ਠੀਕ ਹੈ ਜੀ।
ਕੰਬੋ ਕਰ ਸਕਦੇ ਆ ਇਹ ਸ਼ਹਿਰ ਵੀ ਆਪ ਆਪਣੀ ਸਮਝ ਲਾ ਲੈ ਮੇਰਾ ਵੀਰ, ਸਹੀ ਗੱਲ ਹੈ ਕਿ ਨਹੀਂ ਸੰਧੂ ਸਾਹਿਬ?
ਠੀਕ ਹੈ, ਠੀਕ ਹੈ ਨਾ। ਹਾਂ ਲਓ ਵੀ, ਠੀਕ ਹੈ ਜੀ, ਐਰ ਸ਼ਹਿਰ ਤੇ ਜਰਸੀ ਦੇ ਵਿੱਚ ਮਿਕਸ ਹੋ ਗਿਆ।
ਇਹ ਜਰਸੀ ਆ ਕਿ ਸ਼ਹਿਰ ਮਿਕਸ ਜੇ ਦੋਵੇਂ ਚੀਜ਼ਾਂ ਕਹਿ ਦਿੰਦੇ ਆਪਾਂ।
ਹੂੰ ਹੂੰ ਅੱਛਾ ਡਾਕਟਰ, ਇਹਦਾ ਸੂਆ ਹੋਊਗਾ ਤੀਜਾ ਕਿ ਦੂਜਾ?
ਇਹ ਸੰਧੂ ਸਾਹਿਬ ਦੂਜਾ ਸੂਆ ਜਾਂ ਤੀਜਾ ਮੰਨ ਲਿਓ, ਤੇ ਬਾਕੀ ਇਹਨੇ ਸਹੀ ਜਿਹੜਾ ਪੱਚੀ ਛੱਬੀ ਲੀਟਰ ਦੁੱਧ ਚੋਇਆ ਜੀ, ਤੇ ਵਹਿੜ ਦੇ ਦਰਸ਼ਨ ਹੀ ਕਰਨ ਵਾਲੇ ਆ।
ਠੀਕ ਹੈ, ਵੀ ਵੱਡੀ ਆ ਪੂਰੀ। ਹਾਂ
ਮੈਂ ਕਿਹਾ ਸੰਧੂ ਸਾਹਿਬ ਘਰ ਘਰ ਥੋੜਾ ਪੈਦਾ ਹੋ ਜਾਣੀਆਂ ਡੀਆਂ ਵਹਿੜਾਂ।
ਆ ਲਓ ਵੀ ਪੂਰੇ ਵੱਡੇ ਕੱਦ ਕਾਠ ਦੀ ਆ, ਵਜਨ ਵਜੂਦ ਤੁਸੀਂ ਵੇਖੋ ਕਰਮ ਵਾਲੀ ਦਾ।
ਇਹ ਵਜਨ ਵਜੂਦ, ਫੇਸ ਕੁਆਲਿਟੀ
ਹਾਂ ਇੱਥੇ Dr. ਸਾਹਿਬ ਇੱਕ ਵਾਰੀ ਰੋਕ ਲਿਆ ਜੇ ਮਾੜਾ ਜਿਹਾ ਬਾਈ, ਦਿਖਾ ਦਈਏ,
ਜੇ ਸੰਧੂ ਸਾਹਿਬ ਘਰ ਖਵਾ ਕੇ ਡੀਆਂ ਵਹਿੜਾਂ ਪਲਦੀਆਂ ਵਾ।
ਠੀਕ ਹੈ ਜੀ। ਸੋ ਜਰਸੀ ਤੇ ਆਇਰ ਸ਼ਹਿਰ ਦਾ ਜਿਹੜਾ ਦੋਸਤੋ ਕੰਬੀਨੇਸ਼ਨ ਹੈ, ਆਹ
ਜ਼ਿਆਦਾ ਸੰਧੂ ਸਾਹਿਬ ਮੈਨੂੰ ਲੱਗਦਾ ਜਰਸੀ ਦੇ ਵਿੱਚ ਹੀ ਆਈ ਦੀ ਨਾ, ਬਾਕੀ ਹੈ ਸ਼ਹਿਰ ਚ ਵੀ ਜਰਸੀ ਚ ਵੀ ਆ ਕ੍ਰੋਸ ਹੈ।
ਆ ਕ੍ਰੋਸ ਆ ਗਈ ਹੈ ਨਾ। ਬਾਕੀ ਆਹ ਵੇਖੋ ਚਾਰੇ ਥਾਣਾ, ਠੀਕ ਹੈ ਜੀ।
ਥਾਂ ਲੈਵਾ ਚੈੱਕ ਕਰੋ ਇੱਧਰਲੇ ਬੰਨੇ ਮਾੜਾ ਸੰਧੂ ਸਾਹਿਬ, ਝੋਲੀ ਬੜੀ ਜ਼ਿਆਦੀ ਹੈ ਇਹਦੇ ਨਾਲ ਸੰਧੂ ਸਾਹਿਬ ਤਾਰੀਫ ਘਰ ਦੀ।
ਲਾਊਗੀ ਮੱਥਾ ਚੰਗੇ ਦੁੱਧ ਨੂੰ ਐਰਕੀ ਵੀ ਹੈ ਨਾ।
ਮੈਂ ਕਿਹਾ ਸੰਧੂ ਸਾਹਿਬ ਇਹ ਬੜਾ ਚੰਗਾ ਰਿਕਾਰਡ ਵਾਲੀ ਗਾਂ ਵਾ।
ਹੂੰ
ਆਪਾਂ ਦੁੱਧ ਜਿੰਨਾ ਮਰਜ਼ੀ ਝੂਠ ਮਾਰ ਲਈਏ, ਪੱਚੀ ਲੀਟਰ ਜਦੋਂ ਮਿਣੀ ਫਿਰ ਪਾ ਲੱਗਦਾ ਜੀ, ਪਰ ਗਾਂ ਦਾ ਕੱਦ ਕਾਠ ਦੇ ਹਿਸਾਬ ਨਾਲ ਤੇ ਲੋਕਾਂ ਚਾਲੀ ਲੀਟਰ ਕਹਿ ਦੇਣਾ, ਆਪਾਂ ਕੰਮ ਨਹੀਂ ਗਲਤ ਕਰਨਾ।
ਹੂੰ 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 ਚਲੋ ਜਿੰਨਾ ਕੁ, ਹਾਂ ਬਿਲਕੁਲ।
ਹਾਂ ਯਾਰ ਕੀ ਤੀਹ ਲੀਟਰ ਇਹਨੂੰ ਉਮੀਦ ਹੈਗੀ ਆ, ਤੀਹ ਬੱਤੀ ਲੀਟਰ ਇਹਨੂੰ ਆਂਦਾ ਵੀ ਕੀ ਸੰਧੂ ਸਾਹਿਬ ਏਡੀ ਗਾਂ ਨੂੰ ਜਿੱਡੇ ਕੱਦ ਕਾਠ ਦੀ ਹੈ।
ਹੂੰ ਹੂੰ ਲਓ ਵੀ ਵੱਡੀ ਦੋਸਤੋ ਵੈੜ ਆ, ਠੀਕ ਆ। ਸੋ ਦੂਜਾ ਸੂਆ ਸੂਣ ਵਾਲੀ ਆ, ਸੋ ਤਿਆਰੀ ਦੇ ਉੱਤੇ ਕਰਮ ਵਾਲੀ ਆਈ ਜਾਂਦੀ ਆ, ਹਫਤਾ ਫਿਰ ਵੀ ਮੰਨ ਕੇ।
ਬਾਕੀ ਸੰਧੂ ਸਾਹਿਬ ਬੜੀਆਂ ਚਲੋ ਤੁਸੀਂ ਵੀਡੀਓ ਪਾਉਂਦੇ ਆਈਡੀਆ ਆਈਡੀਆ ਹੈ ਸ਼ਹਿਰ ਕਿਹੜੇ ਘਰ ਘਰ ਥੋੜਾ ਜੰਮ ਜਾਣੀਆਂ।
ਹਾਂ ਆ ਬਿਲਕੁਲ ਜੀ ਬਿਲਕੁਲ। ਸੋ ਢਾਂਚਾ ਢੂੰਚਾ ਚੰਗਾ ਲੱਗਾ ਵੈੜ ਨੂੰ, ਠੀਕ ਆ। ਵੈਸੇ ਜਰਸੀ ਦੀ ਗੱਲ ਕਰੀਏ ਤਾਂ ਪੂਰੇ ਵੱਡੀ ਹਾਈਟ ਕੱਦ ਵਿੱਚ ਆ।
ਬੜੀ ਚੰਗੀ ਸੰਧੂ ਸਾਹਿਬ, ਜਿੱਦਣ ਇਹਨੇ ਤਿਆਰੀ ਕੀਤੀ ਨਾ, ਚੀਪਾ ਆਉਂਦਿਆ ਗੂੰਦ ਆਉਂਦੀ ਆ, ਜਿੱਦਣ ਇਹਨੇ ਤਿਆਰੀ ਕੀਤੀ ਮੈਂ ਦਾਅਵੇ ਨਾਲ ਕਹਿੰਦਾ ਜੇ ਚੱਡਾ ਲੈ ਕੇ ਨਹੀਂ ਤੁਰਿਆ ਜਾਣਾ ਤੋਂ।
ਹਾਂ ਹੂੰ
ਇਹਦੀ ਮਹਾਰਾਜ ਉਮਰ ਲੰਮੀ ਕਰੇ ਗੁਰੂ ਰਾਮਦਾਸ ਜਿੱਡੀ ਵਹਿੜ ਹੈ ਜੀ।
ਆ ਹਾਂ ਬਹੁਤ ਖੂਬਸੂਰਤ ਚੰਗੇ ਢਾਂਚੇ ਦੇ ਵਿੱਚ ਆ, ਪੂਰੀ ਵੱਡੀ ਆ, ਠੀਕ ਆ ਜੀ। ਸੋ ਚਾਹਵਾਨ ਭਰਾ ਆਪਣੇ ਤੁਸੀਂ ਪਾ ਲਿਓ ਹੱਥ ਤੇ ਨਾਲ ਦੀ ਨਾਲ ਕਿਸੇ ਭਰਾ ਦਾ ਜਰਸੀ ਦਾ ਨਾਲ ਦੀ ਨਾਲ ਯਾਰ ਸ਼ਹਿਰ ਦਾ ਸ਼ੌਂਕ ਪੂਰਾ ਹੋ ਜਾਊਗਾ।
ਇਹ ਸੰਧੂ ਸਾਹਿਬ ਵੱਡੀਆਂ ਜਰਸੀਆਂ ਦੇ ਵਿੱਚ ਆਈ ਦੀ ਆ, ਵੱਡੀਆਂ ਸ਼ਹਿਰ ਚ ਆਈ ਦੀ ਆ।
ਹੂੰ
ਇਹ ਉਹਦੇ ਬਾਰੇ ਬਾਰੇ ਜਾਈਏ ਜਿਹਨੇ ਸਾਂਭੀ ਆ।
ਆਹ
ਆਪਾਂ ਤਾਂ ਪੈਸੇ ਦੇ ਕੇ ਲੈ ਕੇ ਆਏ ਆ, ਆਪਾਂ ਇੱਕ ਦਿਨ ਦੇ ਵਿੱਚ ਕੀ ਪਾਲਣਾ ਸੰਧੂ ਸਾਹਿਬ, ਜਾਂ ਦੋਵਾਂ ਦਿਨਾਂ 'ਚ ਮੈਂ ਰਾਜੀ ਥੋੜਾ ਕਰ ਦੇਣੀ ਆ।
ਹਾਂ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਇੱਕ ਦਿਨ ਚ ਨਾ।
ਇਹ ਉਹਦਾ ਵੀਰ ਦਾ ਧੰਨਵਾਦ ਆ ਵੀ ਜਿਹਨੇ ਵੀਰ ਨੇ ਸਾਂਭ ਕੇ ਆਪਾਂ ਨੂੰ ਤਾਂ ਫਿਰ ਕੀਤੀ ਹੈ ਜੀ।
ਹਾਂ, ਸਹੀ ਹੈ।
ਜਿੰਨਾ ਪੈਸੇ ਮੰਗਣ ਲੱਗੇ ਜ਼ੋਰ ਲਾਉਂਦੇ, ਇਹਨਾਂ ਸਾਂਭਣ ਲੱਗਿਆ ਜ਼ੋਰ ਲਾਉਣ ਨਾ ਤੇ ਬੜਾ ਵਧੀਆ ਵਾ, ਫਿਰ ਸਾਨੂੰ ਵੀ ਪੈਸੇ ਲਾਉਣ ਦਾ ਮਜ਼ਾ ਆਉਂਦਾ ਵਾ।
ਹਾਂ, ਮਜ਼ਾ ਆਉਂਦਾ ਬਿਲਕੁਲ। ਚੰਗਾ ਪਸ਼ੂ ਸਾਂਭਿਆ ਹੋਵੇ ਤੇ ਚੰਗੇ ਪੈਸੇ ਵੱਟ ਲੂ ਕੋਈ ਵੀਰ ਹੈ।
ਹਾਂਜੀ ਹਾਂਜੀ ਸੰਧੂ।
ਤੇ ਬਹੁਤ ਪਿਆਰੀ ਵਹਿੜ ਆ, ਠੀਕ ਹੈ ਜੀ। ਬਾਕੀ ਤੁਸੀਂ ਸਾਰੇ ਪਾਸਿਓਂ ਦੇਖ ਲਈਏ ਤਸੱਲੀ ਦੇ ਨਾਲ।
ਤੇ ਜੇ ਕਿਸੇ ਨੇ ਵੀਰ ਭੈਣ ਭਰਾ ਨੇ ਗਾਂ ਵੀ ਵੇਚਣੀ ਆ ਤਾਂ ਵੀ ਆਪਣਾ ਸੰਪਰਕ ਕਰੇ, ਵੀਡੀਓ ਪਾ ਦੇ।
ਆਹ ਹੂੰ, ਠੀਕ ਹੈ ਵੀਰੇ।
ਹਾਂਜੀ,
ਇਹ ਡਾਕਟਰ ਕੀ ਮੁੱਲ ਦੀ ਆ ਪ੍ਰਾਈ?
ਮੁੱਲ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਇੱਕ ਦਸ ਦੀ ਦੇ ਦਾਂਗੇ।
ਹਾਂ, ਇੱਕ ਦਸ ਸੀ, ਠੀਕ ਆ।
ਹਾਂਜੀ,
ਸੋ ਇੱਕ ਦਸ ਇਹਦਾ ਮੁੱਲ ਰਹੂਗਾ, ਠੀਕ ਹੈ ਜੀ। ਸੋ ਬਾਕੀ ਦੂਜਾ ਸੂਆ ਸੂਣ ਵਾਲੀ ਹੈ, ਕਰਮਾਂ ਵਾਲੀ ਚੰਗੀ ਆ।
ਪਰ ਸੰਧੂ ਸਾਹਿਬ ਇਧਰਲੇ ਬੰਨੇ ਚੈੱਕ ਕਰੋ, ਵਹਿੜਾਂ ਕਦੇ ਇਹੋ ਜਿਹੀ ਕਦੇ ਵਿਰਲੀ, ਸਾਡੇ ਕੋਲ ਵੀ ਘੱਟ ਹੀ ਆਉਂਦੀ ਏਡੀ ਜਰਸੀ ਆ ਸ਼ਹਿਰ ਦੇ ਵਿੱਚ।
ਹਾਂ, ਨਹੀਂ ਐ ਨਾ ਕਹੀਏ ਘੱਟ ਆਉਂਦੀ, ਮਾਲ ਤਾਂ ਚੰਗੇ ਤੋਂ ਚੰਗਾ ਹੀ ਆਉਂਦਾ, ਵੱਡੇ ਤੋਂ ਵੱਡਾ ਮਾਲ ਹੀ ਆਉਂਦਾ।
ਸੰਧੂ ਸਾਹਿਬ ਇਹਨਾਂ ਦੇ ਵਿੱਚ ਕੱਦ ਕਾ ਵੱਡੇ ਤੋਂ ਆਉਂਦੀ ਆ, ਪਰ ਇਹ ਚੀਜ਼ਾਂ ਦੇ ਵਿੱਚ ਬੜੀਆਂ ਘੱਟ ਆਉਂਦੀਆਂ।
ਹੂੰ ਹੂੰ
ਇਹ ਜਿਹੜੀ ਚੀਜ਼ ਹੈ ਨਾ, ਇਹ ਕੋਈ ਸਪੈਸ਼ਲ ਚੀਜ਼ ਹੋ ਜਾਂਦੀ ਜੀ।
ਹੂੰ ਲਓ ਵੀ ਠੀਕ ਆ। ਸੋ ਸਪੈਸ਼ਲ ਚੀਜ਼ ਆ, ਇੱਕ ਲੱਖ ਦਸ ਹਜ਼ਾਰ, ਠੀਕ ਆ ਜੀ।
ਹਾਂਜੀ ਹਾਂਜੀ, ਆਈ ਦਾ ਵੀ ਥਣ ਤੁਹਾਨੂੰ ਸੰਧੂ ਸਾਹਿਬ ਘਰ ਰੱਖਣ ਲਈ ਬੜੀ ਪਿਆਰੀ ਆ, ਉਹ ਪਤਾ ਹੀ ਵਿਖਾਈ ਆਪਾਂ ਵੀਡੀਓ ਦੇ ਵਿੱਚ ਦੋ ਨੰਬਰ ਤੇ।
ਤੇ ਬਾਕੀ ਕਰ ਲਿਓ ਸੰਪਰਕ। ਇੱਧਰ ਜਰਸੀ ਵਿਖਾਤੀ ਆ। ਹੂੰ, ਬਿਲਕੁਲ।
ਤਾਂ ਵਿਸ਼ਵਾਸ ਵੀ ਤੁਹਾਨੂੰ ਪਤਾ ਹਾਰੀ ਸਾਰੀ ਤਾਂ ਨਹੀਂ ਕਰਦੇ ਲੋਕ, ਵੇਖ ਕੇ ਕੀਤਾ ਜਾਂਦਾ ਹੈ।
ਹਾਂ, ਬਸ ਬਸ।
ਆਪਣਾ ਕੰਮ ਹੀ ਆਨਲਾਈਨ, ਕਿਸੇ ਨਾਲ ਧੋਖਾ ਧੜੀ ਨਹੀਂ ਕੀਤੀ, ਕੋਈ ਹੱਥ ਖੜਾ ਕਰਕੇ ਕਹਿ ਦੇ ਕਮੈਂਟ ਲਿਖ ਕੇ ਤਾਂ ਆਪਣਾ ਨੰਬਰ ਪਾ ਕੇ ਵੀ Dr ਸਾਹਬ ਨੇ ਆਨਲਾਈਨ ਗਾਂ ਗਲਤ ਭੇਜੀ ਇਸ ਤਰ੍ਹਾਂ।
ਹਾਂ ਹਾਂ ਹਾਂ, ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ।
ਹਾਂਜੀ, ਕਦੀ ਨਹੀਂ ਆਪਾਂ ਕਿਸੇ ਨੂੰ ਗਲਤ ਭੇਜੀ ਜੀ।
ਧੜਾ ਧੜ ਪਸ਼ੂ ਆਈ ਜਾਂਦੇ ਆ, ਜਾਈ ਜਾਂਦੇ ਆ, ਇਸ ਤਰ੍ਹਾਂ ਦਾ ਫਿਰ ਕਦੋਂ ਦਾ ਕਦੋਂ ਕੰਮ ਬੱਸ ਹੋ ਜਾਂਦੀ।
ਜਾਈ ਜਾਂਦੇ ਆ। ਹਾਂਜੀ ਹਾਂਜੀ,
ਲਓ ਵੀ ਇਹ ਫਿਲਹਾਲ ਦੋਸਤੋ ਗੱਲਾਂ ਬਾਤਾਂ ਸਨ ਤੇ ਇਹ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਆਪਾਂ, ਠੀਕ ਆ।
ਫਿਰ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।